ਤਾਂ ਮੋਗਾ ਦੇ ਵਿੱਚ ਸੀਨੀਅਰ ਸਿਟੀਜ਼ਨ ਸੰਸਥਾ ਦੇ ਵੱਲੋਂ ਵਣ ਵਿਭਾਗ ਦੇ ਸਹਿਯੋਗ ਦੇ ਨਾਲ ਵਣ ਮਹੋਤਸਵ ਸ਼ਹਿਰ ਦੇ ਵਿੱਚ ਮਨਾਇਆ ਗਿਆ, ਜਿੱਥੇ ਕਿਸ ਤਰੀਕੇ ਦੇ ਨਾਲ ਆਯੋਜਨ ਸ਼ੁਰੂ ਕੀਤਾ ਗਿਆ ਤੇ ਸੰਸਥਾ ਦੁਆਰਾ ਅਲੱਗ-ਅਲੱਗ ਸ਼ਹਿਰ ਦੇ ਹਿੱਸਿਆਂ ਦੇ ਵਿੱਚ ਪੌਦੇ ਲਗਾਏ ਗਏ। ਤਾਂ ਬਿਲਕੁਲ ਮੋਗਾ ਦੀ C J M cum Secretary Legal Service Authority ਕਿਰਨ ਜੋਤੀ ਨੇ ਜਿਹੜਾ ਪੌਦੇ ਲਗਾ ਕੇ ਵਣ ਮਹੋਤਸਵ ਦੀ ਸ਼ੁਰੂਆਤ ਕੀਤੀ ਹੈ, ਉਹਨਾਂ ਨੇ ਸ਼ਿਰਕਤ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਵੱਧ ਰਿਹਾ ਪ੍ਰਦੂਸ਼ਣ ਤੇ ਘਟ ਰਿਹਾ ਪਾਣੀ, ਇਸ ਨੂੰ ਦੇਖਦੇ ਹੋਏ ਇਹਨਾਂ ਦੇ ਵੱਲੋਂ ਖਾਸ ਉਪਰਾਲਾ ਕੀਤਾ ਤੇ ਸਭ ਨੂੰ ਅਪੀਲ ਕਰਦੇ ਕਿ ਵੱਧ ਤੋਂ ਵੱਧ ਪੌਦੇ ਲਗਾਏ ਜਾਣ ਤਾਂ ਕਿ ਸਾਨੂੰ ਆਉਣ ਵਾਲੇ ਤੇ ਸਾਡੇ ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਉਹ ਵੀ ਆਪਣਾ ਜਨਜੀਵਨ ਹੈ ਬੜੇ ਸੁਖੀ ਤਰੀਕੇ ਦੇ ਨਾਲ ਬਤੀਤ ਕਰ ਸਕਣ। ਤਾਂ ਬਿਲਕੁਲ ਮੋਗਾ ਦੇ ਸੀਨੀਅਰ ਸਿਟੀਜ਼ਨ ਦੇ ਵੱਲੋਂ ਵੱਡਾ ਜਿਹੜਾ ਪਹਿਰਾ ਸ਼ੁਰੂ ਕੀਤਾ ਗਿਆ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਵਣ ਮਹੋਤਸਵ ਦੀ ਸ਼ੁਰੂਆਤ ਕੀਤੀ ਹੈ ਤੇ ਜਿਸ ਦੇ ਦਰਮਿਆਨ ਉਹਨਾਂ ਨੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਾ ਕੇ ਪੌਦੇ ਲਗਾਏ ਨੇ ਤੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਲਈ, ਸਾਡੀ ਆਉਣ ਵਾਲੀ ਪੀੜ੍ਹੀ ਦੇ ਲਈ ਪਾਣੀ ਅਤੇ ਪ੍ਰਦੂਸ਼ਣ ਹੈ ਜਿਹੜਾ, ਕਿਸ ਤਰੀਕੇ ਦੇ ਨਾਲ ਪਾਣੀ ਘਟਦਾ ਜਾ ਰਿਹਾ, ਪ੍ਰਦੂਸ਼ਣ ਵੱਧਦਾ ਜਾ ਰਿਹਾ, ਸਭ ਨੂੰ ਰੋਕਣ ਦੇ ਲਈ, ਠੱਲ ਪਾਉਣ ਦੇ ਲਈ ਪੌਦੇ ਲਗਾਉਣਾ ਬਹੁਤ ਹੀ ਜ਼ਰੂਰੀ ਹੈ।
ਜੱਜ ਜੱਜ ਸਾਹਿਬਾਨ, ਮੈਂਬਰ ਸਾਹਿਬਾਨ, ਮੈਨੂੰ ਅੱਜ ਬਹੁਤ ਹੀ ਖੁਸ਼ੀ ਹੋਈ ਹੈ ਕਿ ਅਸੀਂ ਇੱਕ ਇਹੋ ਜਿਹਾ ਉਪਰਾਲਾ ਕਰ ਰਹੇ ਹਾਂ ਜਿਸ ਲਈ ਕਿ ਬਹੁਤ ਜ਼ਰੂਰੀ ਸੀ, ਕਿਉਂਕਿ ਇਹ ਜਿਹੜੇ ਵ੍ਰਿਕਸ਼ ਹੈਗੇ ਆ, ਦਰਖਤ ਹੈਗੇ ਆ, ਇਹ ਕਿਸਮ ਦੇ ਆਪਣੇ ਅਸੈਟਸ ਹੈ। ਪਰਮਾਤਮਾ ਨੇ ਆਪਾਂ ਨੂੰ ਇਹਨਾਂ ਦੇ ਬਹੁਤ ਲਾਭ ਦਿੱਤੇ ਹੈਗੇ ਆ। ਛਾਂ ਦਿੰਦੇ ਆ, ਬਾਲਣ ਦਿੰਦੇ ਆ, ਵੱਧ ਤੋਂ ਵੱਧ ਜਿਹੜਾ ਹੈ ਮਤਲਬ ਆਕਸੀਜਨ ਜਿਹੜੀ ਹੈਗੀ ਹੈ ਉਹ ਆਪਾਂ ਨੂੰ ਮਿਲਦੀ ਹੈ। ਔਰ ਆਹ ਜਿਹੜਾ ਬੂਟਾ ਹੈਗਾ, ਇਹ twenty four hours during the day ਇਹ ਮਤਲਬ ਕਿ ਆਕਸੀਜਨ ਛੱਡਦਾ। ਬਾਕੀ ਪੌਦੇ ਹੈ ਉਹ ਮਤਲਬ ਕਿ ਹੈ ਦਿਨ ਦੀ ਰੋਸ਼ਨੀ ਵਿੱਚ ਕਰਦੇ ਹੈ। ਔਰ ਇਹਨਾਂ ਦੇ ਦਰਖਤਾਂ ਦੇ ਮਤਲਬ ਕੀ ਹੈ, ਜੇ ਕੋਈ ਬਾੜ ਆ ਜਾਂਦੀ ਹੈ ਉਹਨਾਂ ਉੱਪਰ ਪ੍ਰੋਟੈਕਟ ਕਰਦੇ ਆਪਾਂ ਨੂੰ। ਜੇ ਮਤਲਬ ਕਿ ਛਾਂ 'ਤੇ ਬਹਿਣਾ ਹੋਵੇ ਇਹਨਾਂ ਦਾ, ਔਰ ਇਹਨਾਂ ਦਾ ਇੰਨਾ ਮਤਲਬ ਕੀ ਹੈ ਹਰ ਰਸੋਈ ਦੇ ਵਿੱਚ ਬੰਦੇ ਨੂੰ ਲੋੜ ਪੈਂਦੀ ਹੈ ਔਰ ਆਪਣਾ ਇਹ ਫਰਜ਼ ਬਣਦਾ ਹੈ, ਕਿਉਂਕਿ ਬਹੁਤ ਜ਼ਿਆਦਾ ਪੌਦੇ ਕੱਟੇ ਜਾ ਰਹੇ ਹੈ। ਆਹ ਜਿਹੜੀਆਂ ਹਾਈ ਹਾਈਵੇ ਬਣੀਆਂ ਹੈਗੀਆਂ, ਇਹਨਾਂ ਦੇ ਦੋਨਾਂ ਪਾਸੇ ਬਹੁਤ ਵੱਡੇ ਗਹਿਰੇ ਬੰਦ ਹੁੰਦੇ ਪੌਦੇ ਹੁੰਦੇ ਸੀਗੇ ਦਰਖਤ, ਉਹਨਾਂ ਨੇ ਮਿਟਾ ਦਿੱਤਾ ਗੌਰਮੈਂਟ ਨੇ। ਇਹ ਗੌਰਮੈਂਟ ਨੂੰ ਚਾਹੀਦਾ ਕਿ ਜੇ ਮਤਲਬ ਕੀ ਹੈ ਇਹ ਦਰਖਤਾਂ ਦੀ ਨਾ ਇਹਨਾਂ ਲਾਏ, ਔਰ ਇਹਦਾ ਮਤਲਬ ਕਿ ਮੁਲਕ ਦਾ ਜਿਹੜਾ ਹੈਗਾ ਬਹੁਤ ਬੁਰਾ ਹਾਲ ਹੋਊਗਾ। ਔਰ ਅਸੀਂ ਹਰ ਇੱਕ ਨੂੰ ਮਤਲਬ ਆਸ਼ੀਰਵਾਦ ਦਿੰਦੇ ਹਾਂ ਕਿ ਜੇ ਮਾਂ ਪਿਓ ਦੀ ਤੁਸੀਂ ਸੇਵਾ ਕਰਦੇ ਆ, ਉਨੀ ਸੇਵਾ ਜਿਹੜੀ ਹੈਗੀ ਹੈ ਇਹਨਾਂ ਦੀ ਕਰੋ, ਕਿਉਂਕਿ ਜੋ ਸੁੱਖ ਆਪਾਂ ਨੂੰ ਮਾਂ ਪਿਓ ਦਿੰਦਾ ਉਹੀ ਸੁੱਖ ਇਹ ਦਿੰਦੇ ਆ। ਔਰ ਇਹਨਾਂ ਨੂੰ ਪਾਲਣਾ, ਇਹਨਾਂ ਨੂੰ ਪਾਣੀ ਦੇਣਾ, ਇਹਨਾਂ ਦਾ ਮਤਲਬ ਕਿ ਦੇਖਣਾ, ਇਹ ਆਪਣਾ ਫਰਜ਼ ਬਣਦਾ। ਅਸੀਂ ਹਰ ਇੱਕ ਬੱਚੇ ਨੂੰ ਵੀ ਕਹਿੰਦੇ ਹਾਂ, ਸਕੂਲਾਂ ਵਿੱਚ ਹੀ ਜਾਂਦੇ ਹਾਂ, ਉਹਨਾਂ ਨੂੰ ਬਜ਼ੁਰਗਾਂ ਦਾ ਸਤਿਕਾਰ ਕਹਿੰਦੇ ਹਾਂ ਕਰੋ ਔਰ ਪੌਦੇ ਲਾਓ।
ਸਾਨੂੰ ਇੱਕ ਬੜੀ ਖੁਸ਼ੀ ਹੈ ਕਿ ਅਸੀਂ ਇੱਕ ਸਕੂਲ ਵਿੱਚ ਪੌਦੇ ਲਾਏ ਸੀਗੇ ਬਾਰਾਂ ਸਾਲ ਪਹਿਲਾਂ, ਉਹ ਹੁਣ ਪੌਦੇ ਉੱਗ ਪਏ, ਤ੍ਰਿਵੇਣੀ ਸੀਗਾ, ਔਰ ਜਾ ਕੇ ਅਸੀਂ ਫਿਰ ਦੁਬਾਰਾ ਉੱਥੇ ਪੌਦੇ ਲਾਏ ਹੈ ਔਰ ਸਾਨੂੰ ਇੰਨੀ ਖੁਸ਼ੀ ਹੋਈ ਹੈ ਕਿ ਆਹ ਮਤਲਬ ਪੌਦੇ ਸਾਡੇ ਲਾਏ ਹੋਏ ਆ, ਅਸੀਂ ਛਾਂ ਨਹੀਂ ਸੀ ਮਤਲਬ ਬੈਠ ਕੇ ਆਏ ਹਾਂ ਔਰ ਸਾਨੂੰ ਇੰਨਾ ਮਤਲਬ ਪਤਾ ਕਿ ਇੱਕ ਨਵੀਂ ਜ਼ਿੰਦਗੀ ਜਿਹੜੀ ਹੈ ਉਹ ਵਿੱਚ ਆ ਗਈ। ਸੋ ਅਸੀਂ ਤਾਂ ਮਤਲਬ ਕੀ ਹੈ ਹਰ ਇੱਕ ਨੂੰ ਇਹੀ ਦੁਆ ਕਰਦੇ ਹਾਂ ਕਿ ਪਰਮਾਤਮਾ ਤੁਹਾਨੂੰ ਸ਼ਾਂਤੀ ਬਖਸ਼ੇ, ਖੁਸ਼ ਸੁਖੀ ਦੇਵੇ, ਕਿਉਂਕਿ ਇਹ ਪੌਦੇ ਜਿਹੜੇ ਹੈ ਇਹਨਾਂ ਨੂੰ ਲਾਓ ਔਰ ਇਹਨਾਂ ਦੀ ਮਤਲਬ ਕੀ ਹੈ ਜੇ ਆਪਾਂ ਇਸ ਉਮਰ 'ਤੇ ਨਹੀਂ ਕਰ ਸਕਦੇ, ਆਪਣੀ ਆਉਣ ਵਾਲੀ ਪੀੜ੍ਹੀ ਹੈ ਉਹ ਇਹਨਾਂ ਦਾ ਮਤਲਬ ਕਿ ਲਾਭ ਲੈ ਸਕੇ। ਸੋ ਹਾਂਜੀ, ਔਰ ਮੈਂ ਜਿਨ੍ਹਾਂ ਨੇ ਇਹ ਪ੍ਰੋਗਰਾਮ ਸਾਡਾ ਕਰਾਇਆ ਹੋਇਆ, ਹਾਂ ਕੌਣ ਲੈਣ, ਮੈਂ ਬਹੁਤ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ, ਕਿਉਂਕਿ ਇਹਨਾਂ ਨੂੰ ਇਹ ਸਮਝ ਹੈ ਕਿ ਬਜ਼ੁਰਗ ਜਿਹੜੇ ਆ ਕੀ ਕਰ ਰਹੇ ਹੈਗੇ।
ਵਣ ਰੇਂਜ ਮੋਗਾ ਦਾ ਵੀ ਕਰ ਦਿਓ ਧੰਨਵਾਦ ਜੀ। ਵਣ ਰੇਂਜ ਮੋਗਾ ਦਾ ਜਿਹਨਾਂ ਨੇ ਕਮਲ ਨੈਣ ਸਿੰਘ।
ਔਰ ਅਸੀਂ ਹਰ ਇੱਕ ਇਹੋ ਜਿਹਾ ਮਤਲਬ ਕਿ ਕੰਮ ਕੀਤਾ ਜਿਹੜਾ ਕਿ ਪੰਜਾਬ ਦੇ ਵਿੱਚ ਕਿਸੇ ਨਹੀਂ ਕੀਤਾ ਹੋਣਾ, ਕਿਉਂਕਿ ਪੰਜਾਬ ਦਾ ਮੈਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪੰਜਾਬ ਦਾ ਹੈਗਾ ਔਰ ਫਾਊਂਡਰ ਮੈਂਬਰ ਵੀ ਹਾਂ, ਔਰ ਸਾਡੇ ਇੱਕ ਸੌ ਦਸ ਯੂਨਿਟ ਹੈ। ਤਾਂ ਜੋ ਮਤਲਬ ਕਿ ਇੱਥੇ ਅਸੀਂ ਵੀ ਕੀਤਾ ਹੈਗਾ ਉਹ ਕਿਸੇ ਨੇ ਕੀਤਾ ਨਹੀਂ, ਕਿਉਂਕਿ ਸੈਪਰੇਟ ਕਾਊਂਟਰ ਲਵਾਤੇ, ਮੀਟਿੰਗ ਹੁੰਦੀ ਹੈ, ਉਹਤੇ ਡੀ ਸਾਹਿਬ ਨਾਲ ਪੁੱਛਦੇ ਵੀ ਦੱਸੋ ਦੱਸੋ ਤੁਸੀਂ ਇਹਦਾ ਮ- ਮਤਲਬ ਕੀ ਹੈ, ਮੈਂ ਸਾਨੂੰ ਪੁੱਛਦੇ ਆ ਵੀ ਕੀ ਕਰਨਾ ਚਾਹੀਦਾ। ਮੈਂ ਕਿਹਾ ਜੀ ਸੈਪਰੇਟ ਕਾਊਂਟਰ, ਡਿਊ ਰਿਗਾਰਡ ਜਿਹੜਾ ਅਤੇ ਪ੍ਰਾਇਰਟੀ ਬੇਸ 'ਤੇ ਇਹ ਸਾਡੇ ਸੀਨੀਅਰ ਸਿਟੀਜ਼ਨ ਨੂੰ ਦੱਸ ਦਿਓ। ਔਰ ਸਾਡੀ ਜ਼ਿੰਦਗੀ ਹੈ ਮਤਲਬ ਕੀ ਹੈ ਕਿ ਜਿਹੜਾ ਬਜ਼ੁਰਗ ਭਲਾਈ ਐਕਟ ਹੈਗਾ ਦੋ ਹਜ਼ਾਰ ਸੱਤ, Maintenance and Welfare for the Senior Citizenship, ਉਹ ਅਸੀਂ ਮਤਲਬ ਕਿ ਜਿਹੜੀ ਅਮੈਂਡਮੈਂਟ ਹੈਗੀ ਹੈ ਉਹ ਵੀ ਸ਼ੁਰੂ ਲਾਗੂ ਕਰਾਤੀ ਹੈ ਅਤੇ ਇਹ ਸਾਰਾ ਕੁਝ ਜਿਹੜਾ ਹੈਗਾ ਇਹ ਹੋ ਰਿਹਾ।
ਅਥਾਰਟੀਜ਼ ਦੇ ਚੇਅਰਮੈਨ ਸ਼੍ਰੀ ਸਰਬਜੀਤ ਸਿੰਘ ਧਾਲੀਵਾਲ, ਸੈਸ਼ਨ ਜੱਜ ਸਾਹਿਬ ਮੋਗਾ ਦੀ ਹਦਾਇਤ ਦੇ ਅਨੁਸਾਰ ਇੱਥੇ ਵਨ ਮਹੋਤਸਵ ਮਨਾਉਣ ਆਏ ਹਾਂ। ਮੈਂ ਸੀਨੀਅਰ ਸਿਟੀਜ਼ਨਸ ਦੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਥੇ ਇਹ ਉਪਰਾਲਾ ਕੀਤਾ। ਬਹੁਤ ਅੱਛੇ ਬੂਟੇ ਤ੍ਰਿਵੇਣੀ ਲਗਾ ਕੇ ਅਸ- ਅਸੀਂ ਹਟੇ ਹਾਂ। ਪਰਿਆਵਰਨ ਬਚਾਉਣ ਦਾ ਇਹ ਸਭ ਤੋਂ ਅੱਛਾ ਉਪਰਾਲਾ ਹੈ ਤੇ ਚੌਦਾਂ ਨੌ ਦੋ ਹਜ਼ਾਰ ਚੌਵੀ ਨੂੰ ਲੋਕ ਅਦਾਲਤ ਹੈ। ਜੇ ਕਿਸੇ ਵੀ ਤਰ੍ਹਾਂ ਦਾ ਕਿਸੇ ਸੀਨੀਅਰ ਸਿਟੀਜ਼ਨ ਦਾ ਕੋਈ ਇਸ਼ੂ ਹੈ ਤਾਂ ਲੋਕ ਅਦਾਲਤ 'ਚ ਆ ਕੇ ਆਪਣੇ ਕੇਸਿਸ ਜ਼ਰੂਰ ਅ, ਕਰਵਾਏ ਜਾਣ।
ਮੈਮ, ਗਲੋਬਲ ਵਾਰਮਿੰਗ ਨੂੰ ਦੇਖਦੇ ਹੋਏ ਪੌਦਾ ਪੌਦਾ ਰੋਪਣ ਤਾਂ ਕੀਤਾ ਗਿਆ, ਪਰ ਉਹਨਾਂ ਦੀ ਦੇਖਭਾਲ ਨਹੀਂ ਕੀਤੀ ਜਾਂਦੀ। ਉਹਨਾਂ ਦਾ ਵੀ ਕੀ ਮੈਸੇਜ ਹੈ?
ਸਰ, ਇੱਥੇ ਅਸੀਂ ਦੇਖ ਰਹੇ ਹਾਂ ਕਿ ਇੰਚਾਰਜ ਸਾਹਿਬ ਨੇ ਬਹੁਤ ਅੱਛੇ ਲਗਾਏ ਔਰ ਮ- ਪੌਦੇ ਨਿੰਮ ਦੇ ਹੈਗੇ ਹੈ ਔਰ ਪਿੱਪਲ ਹੈ। ਅਸੀਂ ਹੁਣ ਇੱਕ ਤ੍ਰਿਵੇਣੀ ਲਗਾ ਕੇ ਹਟੇ ਹਾਂ। ਪਰ ਇਹ ਇਹ ਚੀਜ਼ਾਂ ਦੇਖਭਾਲ ਤਾਂ ਮੰਗਦੀਆਂ ਨੇ। ਕੁਦਰਤ ਹੋਏ, ਇੱਕ ਛੋਟਾ ਬੱਚਾ ਵੀ ਹੋਏ, ਉਹਨੂੰ ਦੇਖਭਾਲ ਕਰਕੇ ਹੀ ਆਪਾਂ ਵੱਡਾ ਇਨਸਾਨ ਔਰ ਜਿਹੜਾ ਕਿ ਅੱਛੇ ਆਚਰਣ ਵਾਲਾ ਬਣਾ ਸਕਦੇ ਹਾਂ। ਇਸੇ ਤਰ੍ਹਾਂ ਹੀ ਬੱਚ- ਮਤਲਬ ਉਸ ਜੇ ਬੱਚੇ ਵਾਂਗੂ ਹੀ ਬੂਟਿਆਂ ਦੀ ਦੇਖਭਾਲ ਵੀ ਜ਼ਰੂਰੀ ਹੈ। ਤੇ ਇੱਥੇ ਮੈਨੂੰ ਲੱਗਦਾ ਕਿ ਫੋਰੈਸਟ ਰੇਂਜ ਦੇ ਸਾਰੇ ਆਫੀਸਰਸ ਬਹੁਤ ਅੱਛੇ ਨੇ ਔਰ ਕਰਵਾ ਰਹੇ ਨੇ, ਪੂਰਾ ਦੇਖਭਾਲ ਵੀ ਹੋਏਗੀ। Thank you.
ਕਿੰਨੇ ਪੌਦੇ ਲਗਾਏ ਗਏ ਮੈਮ?
ਇਹ ਅੱਜ ਪੈਂਤੀ ਬੂਟੇ ਲਾ ਰਹੇ ਹਾਂ।
ਅੱਜ ਆਲਮੋਸਟ ਪੈਂਤੀ ਲਗਾਏ ਸਰ। ਕੱਲ੍ਹ ਅਸੀਂ ਥੋੜ੍ਹਾ ਬਾਘੇ ਪੁਰਾਣੇ ਲਗਾ ਕੇ ਆਏ ਸੀਗੇ। ਇਹ ਡਰਾਈਵ ਚੱਲੇਗੀ ਅਜੇ ਤੀਹ ਸਤੰਬਰ ਤੱਕ।